ਹਾਂਜੀ, ਅੱਜ ਗੱਲ ਕਰਾਂਗੇ ਰਾਵਣ ਤੇ ਅੱਜ ਕੱਲ੍ਹ ਦੇ ਕਲਯੁਗੀ ਰਾਵਣ ਬਾਰੇ। ਸਹੀ ਤੌਰ ਤੇ ਕਿਹਾ ਜਾਵੇ ਤਾਂ ਰਾਵਣ ਗਲਤ ਨਹੀਂ ਸੀ, ਉਹ ਮਰਿਆਦਾ ਵਾਲਾ ਸੀ। ਪਰ ਅੱਜ ਕੱਲ੍ਹ ਦੇ ਬੁਰੇ ਇਨਸਾਨ ਰਾਵਣ ਨੂੰ ਸਾੜਨ ਵਾਲੇ ਹਿੰਸਾ, ਝੂਠ, ਬਲਾਤਕਾਰ, ਲਾਲਚ ਆਦਿ ਵਿੱਚ ਖੁੱਲ੍ਹੇ ਹੋਏ ਨੇ। ਪਹਿਲਾਂ ਰਾਵਣ ਨੇ ਸੀਤਾ ਮਾਤਾ ਦਾ ਹਰਨ ਕੀਤਾ, ਪਰ ਕਦੇ ਵੀ ਗਲਤ ਨਹੀਂ ਕੀਤਾ। ਉਸ ਨੇ ਮਰਿਆਦਾ ਦੀ ਪਾਲਣਾ ਕੀਤੀ। ਗਿਆਨ ਵਾਲਾ ਰਾਜਾ ਸੀ ਉਹ। ਤੇ ਅੱਜ ਕੱਲ੍ਹ ਦੇ ਬੁਰੇ ਇਨਸਾਨ ਖੁੱਲ੍ਹੇ ਰਾਵਣ ਨੇ। ਉਹ ਨਿਰਦਈ, ਬਲਾਤਕਾਰੀ, ਧੋਖੇਬਾਜ਼ ਤੇ ਨਫ਼ਰਤ ਨਾਲ ਭਰੇ ਹੋਏ ਨੇ। ਇੱਕ ਗੱਲ ਹੋਰ, ਜਦੋਂ ਰਾਵਣ ਸੀਤਾ ਮਾਤਾ ਨੂੰ ਲੈ ਕੇ ਗਿਆ ਤਾਂ ਮਾਤਾ ਨੂੰ ਉਸਨੇ ਆਪਣੇ ਮਹਿਲ ਵਿੱਚ ਨਹੀਂ ਰੱਖਿਆ, ਸਗੋਂ ਸੁੰਦਰ ਅਸ਼ੋਕ ਵਾਟਿਕਾ ਨਾਂ ਦੇ ਬਾਗ ਵਿੱਚ ਰੱਖਿਆ ਤੇ ਉਸ ਦੀ ਦੇਖਭਾਲ ਲਈ ਆਪਣੀਆਂ ਨੌਕਰਾਣੀਆਂ ਛੱਡੀਆਂ ਹੋਈਆਂ ਸੀ। ਤੁਹਾਨੂੰ ਪਤਾ ਹੈ ਕਿ ਜਿਹੜਾ ਤੁਸੀਂ ਰਾਵਣ ਦੇ ਪੁਤਲੇ ਸਾੜਦੇ ਹੋ ਦੁਸਹਿਰੇ ਤੇ, ਇਹ ਪ੍ਰਥਾ ਕਦੋਂ ਤੋਂ ਸ਼ੁਰੂ ਹੋਈ ਆ? ਉੱਨੀ ਸੌ ਚਾਲੀ 'ਚ ਪਹਿਲਾ ਦੁਸਹਿਰਾ ਮਨਾਇਆ ਗਿਆ। ਪਹਿਲੀ ਵਾਰ ਰਾਵਣ ਦਾ ਪੁਤਲਾ ਉਸ ਟਾਈਮ ਸਾੜਿਆ ਗਿਆ। ਇਸ ਤੋਂ ਪਹਿਲਾਂ ਕਦੀ ਵੀ ਨਹੀਂ ਇਸੇ ਤਰ੍ਹਾਂ ਦਾ ਹੋਇਆ ਸੀ, ਕਿਉਂਕਿ ਜਦੋਂ ਰਾਵਣ ਮਰਿਆ ਸੀ ਤਾਂ ਰਾਮ ਬਿਲਕੁਲ ਸ਼ਾਂਤ ਸਨ, ਕਿਉਂਕਿ ਉਹਨਾਂ ਨੂੰ ਪਤਾ ਸੀ ਮਹਾਦੇਵ ਨੇ ਆਪਦਾ ਪਰਮ ਭਗਤ ਖੋਇਆ। ਮਹਾਦੇਵ ਦੀਆਂ ਅੱਖਾਂ ਉਸ ਟਾਈਮ ਨਮ ਸੀ ਕਿ ਉਹਨਾਂ ਦੇ ਕਾਰਨ ਨਾਲ ਉਹ ਗਿਆ, ਪਰ ਸੀ ਤਾਂ ਉਹ ਮੇਰਾ ਪਰਮ ਭਗਤ। ਸਭ ਦੁਖੀ ਵੀ ਸੀ ਉਸ ਟਾਈਮ, ਕਿਉਂਕਿ ਇੰਨੇ ਵੱਡੇ ਗਿਆਨੀ ਤਾਕਤਵਰ ਦੀ ਹੱਤਿਆ ਹੋਈ ਸੀ। ਤਾਂ ਉਸ ਦਾ ਸੰਸਕਾਰ ਵੀ ਵਿਭੀਸ਼ਣ ਨੇ ਕੀਤਾ ਤੇ ਉਸ ਦੇ ਲਈ ਪ੍ਰਾਰਥਨਾ ਸ਼੍ਰੀ ਰਾਮ ਨੇ ਕੀਤੀ ਸੀ। ਜਦੋਂ ਇੱਦਾਂ ਦੇ ਮਾਹੌਲ 'ਚੋਂ ਰਾਮ ਜੀ ਵਾਪਸ ਜਾਣਗੇ ਤਾਂ ਤੁਸੀਂ ਦੱਸੋ, ਹੋ ਸਕਦਾ ਸ਼੍ਰੀ ਰਾਮ ਜੀ ਸੈਲੀਬ੍ਰੇਟ ਕਰਨਗੇ ਉਸ ਨੂੰ ਜਲਾ ਕੇ? ਤਾਂ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਆਪਾਂ ਨੂੰ ਹੀ ਆਪਦੀ ਹਿਸਟਰੀ ਪਤਾ ਨਹੀਂ ਤਾਂ ਕਿਸ ਨਾਲ ਸਹੀ ਬਹਿਸ ਕਰ ਲਓਗੇ ਤੁਸੀਂ? ਬਸ ਦੁਸਹਿਰੇ ਦੀ ਉਡੀਕ ਕਰਦੇ ਆ, ਅੱਜ ਕੱਲ੍ਹ ਦੇ ਰਾਵਣ ਦੇ ਪੁਤਲੇ ਸਾੜਨ ਲੱਗ ਜਾਂਦੇ ਹੋ, ਜਦ ਕਿ ਕੁਝ ਪਤਾ ਹੈ ਨਹੀਂ। ਜਿਹੜੇ ਕਹਿੰਦੇ ਆ ਕਿ ਰਾਵਣ ਬਹੁਤ ਬੁਰਾ ਏ, ਤਾਂ ਦੱਸਿਓ ਮਾੜਾ ਜਿਹਾ, ਫਿਰ ਉਹਦਾ ਲਿਖਿਆ ਹੋਇਆ ਸ਼ਿਵ ਤਾਂਡਵ ਸਰੋਤ ਕਰੋੜਾਂ ਲੋਕ ਕਿਉਂ ਸੁਣਦੇ ਆ ਤੇ ਕਿਉਂ ਗਾਉਂਦੇ ਆ? ਤੇ ਆਪਣੇ ਦਸਵੇਂ ਪਾਤਸ਼ਾਹ ਜੀ ਵੀ ਰਾਵਣ ਲਈ ਵਧੀਆ ਲਿਖਦੇ ਆ। ਉਹ ਕਹਿੰਦੇ ਆ ਕਿ ਉਹ ਉੱਚੀ ਕੁੱਲ 'ਚੋਂ ਸੀ, ਐ ਨਹੀਂ ਕਿ ਪਿੱਛੋਂ ਐਵੇਂ ਸੀਗੀ, ਉੱਚੀ ਕੁੱਲ 'ਚੋਂ ਸੀ ਉਹ। ਤੇ ਚਤਰ ਇੰਨਾ ਸੀ ਕਿ ਰਾਮ ਦੀ ਪਤਨੀ ਸੀਤਾ ਮਾਤਾ ਨੂੰ ਲੈਣ ਗਿਆ ਤਾਂ ਕੋਈ ਸੈਨਾ ਨਹੀਂ ਲੈ ਕੇ ਗਿਆ, ਇਕੱਲਾ ਹੀ ਲੈ ਕੇ ਆਇਆ। ਤੇ ਗਿਆਨੀ ਇੰਨਾ ਸੀ ਕਿ ਉਹਨੂੰ ਹਿੰਦੂਆਂ ਦੇ ਚਾਰੇ ਵੈਦ ਜ਼ੁਬਾਨੀ ਕੰਠ ਸੀ, ਤੇ ਆਪਣੇ ਵਾਲੇ ਨੂੰ ਊੜਾ ਐੜਾ ਨਹੀਂ ਆਉਂਦਾ ਤੇ ਰਾਵਣ ਦੇ ਤੀਰ ਮਾਰਦੇ ਆ। ਤੇ ਧਨਵੰਤ ਤਾਂ ਉਹ ਇੰਨਾ ਸੀ, ਦੁਨੀਆ 'ਚ ਇਕੱਲਾ ਹੀ ਉਹ ਬੰਦਾ ਸੀ ਜਿਹਦੇ ਕੋਲ ਸੋਨੇ ਦਾ ਘਰ ਸੀ। ਤੇ ਜਿਹੜੇ ਉਹਦੇ ਤੀਰ ਮਾਰਦੇ ਆ ਉਹਨਾਂ ਦੇ ਲਿਮਟਾਂ, ਬੈਂਕਾਂ ਦੇ ਪੈਸੇ ਦੇਣੇ ਉਹਨਾਂ ਨੇ। ਸੋ ਔਕਾਤ ਦੇ ਹਿਸਾਬ ਨਾਲ ਚੱਲਣ ਲੋਕ ਤਾਂ ਵਧੀਆ। ਹੁਣ ਦੁਸਹਿਰੇ ਤੇ ਰਾਵਣ ਦਾ ਪੁਤਲਾ ਸਾੜਨ ਤੋਂ ਪਹਿਲਾਂ ਆਪਣੇ ਅੰਦਰ ਦੇ ਰਾਵਣ ਨੂੰ ਜ਼ਰੂਰ ਖਤਮ ਕਰ ਲਿਓ।